ਅੱਜ ਜੋ ਜਨਮ ਦਿਨ ਮਨਾਇਆ ਜਾ ਰਿਹਾ ਪਿੰਡ ਬੰਗੀ ਦੀਪਾ ਦੀ ਫੌਜੀ ਫਿਜ਼ੀਕਲ ਅਕੈਡਮੀ ਵਿੱਚ, ਇਹ ਉਹ ਦਾਨੀ ਸੱਜਣ ਨੇ ਜਿਨ੍ਹਾਂ ਨੇ ਅਕੈਡਮੀ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਸਹਿਯੋਗ ਕਰਕੇ ਇਹ ਨੀਂਹ ਪੱਕੀ ਕਰੀ ਸੀ। ਇਹਨਾਂ ਦਾ ਨਾਮ ਹੈ ਜੀ ਸ਼੍ਰੀਮਤੀ Baljeet kaur, ਪਿੰਡ ਬੰਗੀ ਦੀਪਾ, ਅਤੇ ਇਹਨਾਂ ਦਾ ਹੀ ਸਪੁੱਤਰ ਅਮਨਾ ਸਾਈਪਰਸ, ਉਹ ਵੀ ਸ਼ੁਰੂਆਤੀ ਦਿਨਾਂ ਤੋਂ ਹੀ ਇੱਥੇ ਸਪੋਰਟ ਕਰ ਰਿਹਾ ਅਤੇ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਲੰਮੀ ਉਮਰ ਬਖਸ਼ੇ, ਸਾਰੇ ਪਰਿਵਾਰ 'ਤੇ ਕਿਰਪਾ ਕਰਨ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੌਜੀ ਫਿਜ਼ੀਕਲ ਫਿੱਟ ਅਕੈਡਮੀ ਤੇ ਜਿੰਨੇ ਵੀ ਸਟੂਡੈਂਟ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਨਮ ਦਿਨਾਂ ਦੀ ਲੜੀ ਦੇ ਅਨੁਸਾਰ ਸਾਡੀ ਇੱਕ ਮਹਾਨ ਸ਼ਖਸੀਅਤ ਆਂਟੀ ਮਾਤਾ Baljeet kaur, ਇਹਨਾਂ ਦਾ ਜਨਮ ਦਿਨ ਹੈ। ਤੇ ਸਾਡਾ ਭਰਾ ਅਮਨਾ ਸਾਈਪਰਸ, ਜੋ ਪਿਛਲੇ ਦਹਾਕੇ ਟੂਰਨਾਮੈਂਟ ਹੋਇਆ, ਐਥਲੈਟ ਮੀਟ ਹੋਈ, ਬੱਚਿਆਂ ਦਾ ਵੱਧ ਤੋਂ ਵੱਧ ਸਹਿਯੋਗ ਕਰਦੇ ਨੇ। ਉਹਨਾਂ ਦੇ ਮਾਤਾ ਜੀ ਹੈ, ਮਾਤਾ ਜੀ ਇੱਕ ਵਧੀਆ ਸੋਚ ਨੂੰ ਲੈ ਕੇ ਚੱਲਦੇ ਨੇ। ਇਹਨਾਂ ਬੱਚਿਆਂ ਦਾ ਜਿਹੜਾ ਉਹ ਸਾਥ ਦਿੰਦੇ ਆ ਤੇ ਦਿੰਦੇ ਰਹਿਣਗੇ। ਅਸੀਂ ਧੰਨਵਾਦ ਕਰਦੇ ਹਾਂ ਮਾਤਾ Baljeet kaur ਦਾ, ਬਾਈ ਰੇਸ਼ਮ ਦਾ, ਨਵੀਂ ਦਾ, ਆਂਟੀ ਸੁਖਪ੍ਰੀਤ ਦਾ ਤੇ ਬਾਈ ਅਮਨੇ ਸਾਈਪਰਸ ਦਾ, ਜੋ ਕਿ ਆਪਣੀ ਉੱਚੀ ਸੋਚ ਨਾਲ ਇਹਨਾਂ ਬੱਚਿਆਂ ਦਾ ਭਲਾ ਕਰਨ ਲਈ ਜਿਹੜੀ ਨਿਵੇਕਲੀ ਪਹਿਲ ਆ, ਸਭ ਤੋਂ ਪਹਿਲਾਂ ਮਾਤਾ Baljeet kaur ਨੇ ਬਾਈ ਅਮਨੇ ਸਾਈਪਰਸ ਦਾ ਜਨਮ ਦਿਨ ਮਨਾ ਕੇ ਕੀਤੀ ਸੀਗੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦੀ ਸੋਚ ਨੂੰ ਤੇ ਇਹਨਾਂ ਦੇ ਜਜ਼ਬੇ ਨੂੰ ਸਲਾਮ ਹੈ ਕਿ ਇਹਨਾਂ ਬੱਚਿਆਂ ਦੀ, ਇਹਨਾਂ ਨੇ ਇਸ ਬੱਚੇ, ਇਹਨਾਂ ਦਾ ਕੋਈ ਵੀ ਬੱਚਾ ਜਿਹੜਾ ਰਿਲੇਟਿਵ ਨਹੀਂ ਇੱਥੇ, ਸਿਰਫ ਸੇਵਾ ਲਈ ਆਉਂਦੇ ਆ ਤੇ ਸੇਵਾ ਕਰਕੇ ਇੱਥੋਂ ਚਲੇ ਜਾਂਦੇ ਨੇ। ਸਿਰਫ ਇਹਨਾਂ ਦਾ ਮਕਸਦ ਕੀ ਹੈ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਜਿਹੜੇ ਆਉਣ ਵਾਲਾ ਯੂਥ ਹੈ, ਉਹ ਇੱਕ ਯੰਗ ਯੂਥ ਬਣੇ, ਸਾਡਾ ਪਿੰਡ ਆ ਜਿਹੜਾ ਇਹ ਨਸ਼ਾ ਮੁਕਤ ਹੋ ਜੇ। ਬਸ ਇਹਨਾਂ ਦੀ ਇਹੀ ਸੋਚ ਹੈ। ਅਸੀਂ ਧੰਨਵਾਦ ਕਰਦੇ ਹਾਂ ਮਾਤਾ Baljeet kaur ਦਾ, ਜਿਨ੍ਹਾਂ ਨੇ ਆਪਣੇ ਜਨਮ ਦਿਨ ਤੇ ਇਹਨਾਂ ਬੱਚਿਆਂ ਨੂੰ ਡਾਈਟ ਤੌਰ ਤੇ, ਜਿਹੜਾ ਕਿ ਡਰਾਈ ਫਰੂਟ ਵਾਲੀ ਸਰਧਾਈ ਕਹਿੰਦੇ ਆ, ਪਲੇਅਰਾਂ ਨੂੰ ਬਹੁਤ ਹੀ ਲਾਹੇਵੰਦ ਮਤਲਬ ਕਿ ਜਿਹੜੀ ਡਾਈਟ ਹੈ ਉਹ ਦਿੱਤੀ ਹੋਈ ਹੈ। ਅਸੀਂ ਧੰਨਵਾਦ ਕਰਦੇ ਹਾਂ ਮਾਤਾ Baljeet kaur ਦਾ, ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਕ੍ਰਾਸ ਕੰਟਰੀ ਵੀ ਅੱਜ ਤੇ ਮਾਤਾ ਜੀ ਦਾ ਜਨਮ ਦਿਨ ਵੀ ਹੈ। ਇੱਕ ਵਾਰੀ ਫਿਰ ਅਸੀਂ ਧੰਨਵਾਦ ਕਰਦੇ ਹਾਂ ਬਾਈ ਅਮਨੇ ਸਾਈਪਰਸ ਦਾ ਤੇ ਮਾਤਾ ਸੁਖਪ੍ਰੀਤ ਕੌਰ ਤੇ ਮਾਤਾ Baljeet kaur, ਬਾਈ ਰੇਸ਼ਮ ਦਾ ਤੇ ਨਵੀਂ ਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਵੇਂ ਤੁਹਾਨੂੰ ਦੱਸਿਆ ਗਗਨ ਨੇ ਵੀ ਆਪਾਂ ਜਿਹੜਾ ਜਨਮ ਦਿਨ ਮਨਾ ਰਹੇ ਹਾਂ, ਸਭ ਤੋਂ ਪਹਿਲਾਂ ਤਾਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਮਾਸੀ Baljeet kaur ਜੀ ਨੂੰ। ਤੇ ਬਾਕੀ ਜਿਵੇਂ ਆਪਣੀ ਐਥਲੈਟਿਕ ਮੀਟ ਹੋਈ ਹੈ, ਬਹੁਤ ਸਫਲ ਹੋਈ ਹੈ, ਠੀਕ ਹੈ। ਸਾਰੇ ਨਗਰ ਨੇ ਤੇ ਬੱਚਿਆਂ ਨੇ ਸਭ ਨੇ ਬਹੁਤ ਜਿਹੜਾ ਆਪਦਾ ਸਾਥ ਦਿੱਤਾ ਸੀ, ਉਹ ਮਤਲਬ ਵਧੀਆ ਦਿੱਤਾ ਕੁੱਲ ਮਿਲਾ ਕੇ। ਤੇ ਵਾਹਿਗੁਰੂ ਕਰੇ ਵੀ ਅੱਗੇ ਆਪਾਂ ਇਸ ਤੋਂ ਹੋਰ ਵਧੀਆ ਕਰਵਾਈਏ ਸਾਰਿਆਂ ਦੇ ਸਹਿਯੋਗ ਦੇ ਨਾਲ। ਤੇ ਬਾਕੀ ਸਾਰੇ ਬੱਚੇ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੂੰ ਜਿਹੜਾ ਇੱਥੇ ਪਲੇਟਫਾਰਮ ਮਿਲਿਆ ਹੋਇਆ, ਫ੍ਰੀ ਦੇ ਵਿੱਚ ਮਿਲਿਆ ਹੋਇਆ, ਠੀਕ ਹੈ। ਸਾਰੇ ਬੱਚੇ ਆਪਣੀ ਵਧੀਆ ਤਿਆਰੀ ਕਰੋ ਤੇ ਵਾਹਿਗੁਰੂ ਕਰੇ ਸਾਰੇ ਤਰੱਕੀਆਂ ਕਰਨ।
ਉੱਚੀ ਬੋਲੋ, ਠੀਕ ਹੈ। ਸਾਡੀ ਮਾਤਾ ਨੂੰ, ਸਾਡੀ ਮਾਤਾ ਨੂੰ ਤੰਦਰੁਸਤੀ ਬਖਸ਼ੀ, ਤੰਦਰੁਸਤੀ ਬਖਸ਼ੀ। ਇਹਦੇ ਪਰਿਵਾਰ ਨੂੰ, ਇਹਦੇ ਪਰਿਵਾਰ ਨੂੰ ਸੁੱਖ ਸ਼ਾਂਤੀ ਬਖਸ਼ੀ, ਸੁੱਖ ਸ਼ਾਂਤੀ ਬਖਸ਼ੀ। ਹੈਪੀ ਬਰਥਡੇ ਕਰੋ ਸਾਰੇ।
ਮੈਂ ਛੱਡ ਵੀਰੇ, ਤੂੰ ਤਾਂ ਵੀਡੀਓ ਬਣਾਉਂਗਾ ਤੇ ਕੰਮ ਕਰਦੇ ਪਤਾ ਲੱਗੇ ਪ੍ਰਦੇਸ਼
ਚੱਲ ਪੁੱਤ।
ਇਸ ਨੂੰ ਵੀ ਹੱਥ ਨਹੀਂ ਮਿਲੂਗੀ ਸਾਰੀ।
ਓਏ ਬਸ ਬਸ ਕਰੀਏ ਨਾ, ਪਲੇਅਰ ਆ ਤੁਸੀਂ। ਇਹਨਾਂ ਨੂੰ ਭਲਾ ਬਾਅਦ ਚ ਕਰੇ ਕਿ ਨਹੀਂ ਮਹਿੰਗਾ ਚੱਕ ਚੱਕ ਕੀ ਵਿਚਾਰੀ ਨੂੰ।
ਚੱਕ ਚੱਕ ਵੀ ਫੇਰੀ ਮਾਰ ਜਾ ਕੇ ਅਸੀਂ ਬਾਅਦ ਨੂੰ ਪੀ ਕੇ।
ਆਪਣੇ ਵਾਸਤੇ ਇੰਨਾ ਕਰਦੇ ਨੇ, ਦੇਖ ਲਓ ਮੁੱਲ ਪਾਉਣਾ ਇਹਦਾ, ਠੀਕ ਹੈ? ਕਦੇ ਲਾਂਭਾ ਨਾ ਆਵੇ ਤੁਹਾਡਾ ਵੀ ਇਹ ਪਲੇਅਰ ਆ ਯਾਰ ਕਿਤੇ।